ਖਾਸ ਕਰਕੇ ਜਿਹੜੇ ਆਪਣੇ ਸਰੋਤੇ ਆ, ਜਿਨ੍ਹਾਂ ਦੇ ਬੱਚੇ ਯੂਨੀਵਰਸਿਟੀਆਂ 'ਚ ਪੜ੍ਹਦੇ ਆ, ਉਹਨਾਂ ਨਾਲ ਜ਼ਰੂਰ ਗੱਲਬਾਤ ਬੜੀ ਸੀਰੀਅਸਲੀ ਕਰਿਆ ਕਰੋ। ਬਹੁਤ ਵਾਰ ਜਿਹੜੇ ਆਪਣੇ ਸਟੂਡੈਂਟ ਹੁੰਦੇ ਆ, ਆਪਣੇ ਬੱਚੇ ਆ, ਉਹ ਜਦੋਂ ਯੂਨੀਵਰਸਿਟੀ 'ਚ ਪੜ੍ਹਦੇ ਆ, ਉੱਥੇ ਰਹਿੰਦੇ ਆ, ਕਈ ਸ਼ਰਾਬ ਬਹੁਤ ਪੀਣ ਲੱਗ ਪੈਂਦੇ ਆ, ਕਈ ਵਾਰੀ ਕੋਈ ਗਲਤ ਤਰ੍ਹਾਂ ਦੀਆਂ
ਚੀਜ਼ਾਂ 'ਚ ਫਸ ਜਾਂਦੇ ਆ।
ਇਲਤਾਂ ਕਰਦੇ ਆ, ਜਿਹਦੇ ਨਾਲ ਉਹਨਾਂ ਦੀ ਮੌਤ ਤੱਕ ਹੋ ਜਾਂਦੀ ਹੈਗੀ ਆ। ਹੁਣ ਇਹ ਖਬਰ ਆ ਰਹੀ ਆ ਵੀ ਇੱਕ ਬੈਂਟਲੀ ਯੂਨੀਵਰਸਿਟੀ ਦਾ ਜਿਹੜਾ ਸਟੂਡੈਂਟ ਆ, ਉਹ ਬਹਾਮਾਸ ਦੇ ਵਿੱਚ ਗਿਆ ਹੋਇਆ ਸੀ ਤੇ ਬਾਲਕੋਨੀ ਤੋਂ ਡਿੱਗ ਪਿਆ ਤੇ ਉੱਥੇ ਉਹਦੀ ਜਿਹੜੀ ਮੌਤ ਹੋ ਗਈ। ਹੁਣ ਦੇਖੋ, ਸਟੂਡੈਂਟ ਜਿਹੜਾ 19, 20, 21 ਸਾਲ ਦਾ ਟੌਪ ਦੀ ਯੂਨੀਵਰਸਿਟੀ ਦੇ ਵਿੱਚ ਗਿਆ ਆ, ਕੀ ਕਾਰਨ ਹੋਇਆ ਤੇ ਸੋ ਪੇਰੈਂਟਸ ਦਾ ਜਿਹੜਾ ਕੀ ਹਾਲ ਹੋਊਗਾ। ਸੋ ਇਸ ਬੱਚੇ ਦਾ ਨਾਂ ਜਿਹੜਾ ਆ ਗੌਰਵ ਜੈ ਸਿੰਘ ਕਰਕੇ ਦੱਸਿਆ ਗਿਆ ਆ, ਸੀਨੀਅਰ ਸੀਗਾ ਬੈਂਟਲੀ ਯੂਨੀਵਰਸਿਟੀ ਦੇ ਵਿੱਚ। ਕਹਿੰਦੇ ਉਹਦੀਆਂ ਸੱਟਾਂ ਇੰਨੀਆਂ ਲੱਗ ਗਈਆਂ ਤੇ ਉਹ ਸਰਵਾਈਵ ਨਹੀਂ ਕਰ ਸਕਿਆ। ਇਸ ਤੋਂ ਪਹਿਲਾਂ ਯੂਸੀ ਬਰਕਲੇ ਦੇ ਵਿੱਚ ਇੱਕ ਆਪਣੀ ਪੰਜਾਬੀ ਮੂਲ ਦੀ ਕੁੜੀ ਸੀਗੀ, ਬੰਦਨਾ ਭੱਟੀ, ਉਹ ਬਾਲਕੋਨੀ ਦੇ ਵਿੱਚੋਂ ਡਿੱਗ ਪਈ ਤੇ ਜਿਹੜੇ 21 ਸਾਲਾਂ ਦੀ, ਇਹ ਕੁਛ 1-2 ਮਹੀਨੇ ਦੀ ਗੱਲ ਆ, 1-2 ਮਹੀਨੇ ਦੀ ਵੀ ਨਹੀਂ, ਕੁਛ 1-2 ਹਫ਼ਤਿਆਂ ਦੀ, ਸੌਰੀ, ਮਈ 5 ਦੀ ਗੱਲ ਹੈਗੀ ਆ। ਤੇ ਜਦੋਂ ਉਹ ਡਿੱਗ ਪਈ ਤੇ ਫਰਟਰਨਿਟੀ ਜਿਹੜੇ ਹਾਊਸ ਦੇ ਵਿੱਚ ਰਹਿੰਦੀ ਸੀ ਤੇ ਨਾਲ ਦਿਆਂ ਨੇ ਦੇਖਿਆ ਵੀ ਨਹੀਂ, ਉਹ ਵੀ ਉਹਨੂੰ ਠੀਕ ਠਾਕ ਹੀ ਆ, ਵੀ ਥੋੜੀ ਬਹੁਤੀ ਦਰਦ ਹੁੰਦੀ ਆ, ਕੋਈ ਪ੍ਰੋਬਲਮ ਨਹੀਂ। 4-5 ਘੰਟੇ, 6 ਘੰਟੇ ਉਹਨੂੰ ਉਹਨੇ ਉੱਥੇ ਰੱਖਿਆ ਵੀ ਤੂੰ ਕੋਈ ਨਹੀਂ, ਲੰਮੀ ਪੈ ਜਾ। ਪਰ ਬਾਅਦ ਦੇ ਵਿੱਚ ਜਦੋਂ ਦਰਦ ਜ਼ਿਆਦਾ ਹੋਣ ਲੱਗ ਪਈ ਤੇ ਉਹਨੂੰ ਹਸਪਤਾਲ ਲੈ ਕੇ ਗਏ ਤੇ ਉਹ ਦੇਖਿਆ ਵੀ ਹੁਣ ਉਹ ਪੂਰੀ ਤਰ੍ਹਾਂ ਜਿਹੜੀ ਆ ਵੇਸਟ ਤੋਂ ਥੱਲੇ ਪੈਰਾਲਾਈਜ਼ ਹੋ ਗਈ ਹੈਗੀ ਆ। ਕਹਿੰਦੇ ਵੀ ਜੇ ਟਾਈਮ ਸਿਰ ਉਸ ਨੂੰ ਹਸਪਤਾਲ ਪਹੁੰਚਾਇਆ ਜਾਂਦਾ ਤੇ ਉਹ ਪੂਰੀ ਤਰ੍ਹਾਂ ਬਚ ਸਕਦੀ ਸੀਗੀ। ਫੀ ਕਾਪਾ ਟਾਊ ਹਾਊਸ ਕਰਕੇ ਜਿਹੜਾ ਆ, ਉੱਥੇ ਇਹ ਜਿਹੜੀ ਘਟਨਾ ਵਾਪਰੀ ਹੈਗੀ ਆ ਯੂਸੀ ਬਰਕਲੇ ਦੇ ਵਿੱਚ। 12 ਫੁੱਟ ਉੱਚੀ ਬਾਲਕੋਨੀ ਸੀ ਅਪਾਰਟਮੈਂਟ ਦੀ, ਜਿੱਥੋਂ ਉਹ ਡਿੱਗ ਪਈ ਤੇ 15 ਮਿੰਟ ਤਾਂ ਉੱਥੇ ਪਈ ਰਹੀ। ਜਦੋਂ ਬਾਕੀ ਦਿਆਂ ਨੇ ਦੇਖਿਆ ਵੀ ਉਹ ਕਿੱਥੇ ਗਈ ਆ, ਫਿਰ ਚੱਕ ਕੇ ਲਿਆ ਕੇ ਉਹਨੇ ਅੰਦਰ ਪਾਇਆ ਤੇ ਉਹ ਤੋਂ ਬਾਅਦ ਫਿਰ ਹਸਪੀਟਲ ਨਹੀਂ ਲੈ ਕੇ ਗਏ। ਜਦੋਂ ਲੈ ਕੇ ਗਏ ਤੇ ਹੁਣ ਇਹ ਜਿਹੜਾ ਆ ਉਹਦੇ ਨਾਲ ਵਿਚਾਰੀ ਨਾਲ ਇਹ ਸਾਰਾ ਕੁਝ ਵਾਪਰ ਗਿਆ। ਡਾਟਾ ਸਾਇੰਸ ਦੀ ਉਹ ਡਿਗਰੀ ਕਰਦੀ ਸੀਗੀ। ਸੋ ਇਦਾਂ ਜਿਹੜੇ ਬੱਚਿਆਂ ਦੇ ਨਾਲ ਵਾਪਰ ਜਾਂਦਾ, ਕਿਉਂਕਿ ਉਹ ਏਜ ਇਦਾਂ ਦੀ ਹੁੰਦੀ ਆ, ਕਈ ਵਾਰੀ ਬੱਚੇ ਜਿਹੜੇ ਆ ਉਹ ਸੀਰੀਅਸ ਨਹੀਂ ਲੈਂਦੇ, ਪਰ ਜੋ ਪੇਰੈਂਟਸ ਦੇ ਨਾਲ ਵਾਪਰਦੀ ਆ ਬਾਅਦ ਦੇ ਵਿੱਚ, ਉਹ ਬਹੁਤ ਬੁਰਾ ਹਾਲ ਹੁੰਦਾ। ਸੋ ਹਰ ਹਫ਼ਤੇ ਜਾਂ ਮਹੀਨੇ ਕੋਈ ਨਾ ਕੋਈ ਭਾਰਤੀ ਮੂਲ ਦੇ, ਪੰਜਾਬੀ ਮੂਲ ਦੇ ਸਟੂਡੈਂਟਸ ਦੀ ਇਦਾਂ ਦੀ ਖਬਰ ਆਉਂਦੀ ਰਹਿੰਦੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਹਾਲਾਂਕਿ ਸਾਡਾ ਦਿਲ ਨਹੀਂ ਕਰਦਾ ਹੁੰਦਾ ਵੀ ਇਦਾਂ ਦੀ ਖਬਰ ਸਾਂਝੀ ਕਰੀਏ, ਪਰ ਇਹਦਾ ਮੇਨ ਮਕਸਦ ਖਬਰ ਸਾਂਝੀ ਕਰਨ ਦਾ ਇਹੀ ਹੁੰਦਾ ਹੈ ਵੀ ਭਈ ਸਾਡੇ ਸਾਰਿਆਂ ਦੇ ਬੱਚੇ ਜਿਹੜੇ ਯੂਨੀਵਰਸਿਟੀਆਂ, ਕਾਲਜਾਂ 'ਚ ਜਾਂਦੇ ਆ, ਉਹਨਾਂ ਨੂੰ ਪਿਆਰ ਦੇ ਨਾਲ ਸਮਝਾਓ ਵੀ ਭਈ ਉੱਥੇ ਗਏ ਆ, ਕਿਉਂਕਿ ਹੁਣ ਉੱਤੇ ਤੁਹਾਨੂੰ ਦੇਖਦਾ ਤਾਂ ਕੋਈ ਹੈ ਨਹੀਂ, ਕਿਉਂਕਿ ਨਿਆਣੇ ਇਕੱਲੇ ਆ,
ਆਜ਼ਾਦੀ ਮਿਲ ਜਾਂਦੀ ਹੈ, ਖੁੱਲ੍ਹ ਆ ਜਾਂਦੀ ਹੈ।
ਜਾਂ ਸੋ ਉਸ ਤੋਂ ਜਿਹੜਾ ਆ ਬਚ ਕੇ ਰਹੋ।
ਬਿਲਕੁਲ। ਆ ਦੇਖੋ, ਬੜੀ ਮੰਦਭਾਗੀ ਗੱਲ ਆ ਵੀ ਦੋ ਨੌਜਵਾਨ, ਗੌਰਵ ਜੈ ਸਿੰਘ 21 ਸਾਲਾਂ ਦਾ ਤੇ 21 ਸਾਲਾਂ ਦੀ ਇਹ ਜਿਹੜੀ ਬੰਦਨਾ ਭੱਟੀ ਸੀਗੀ, ਦੋਨੋਂ ਹੀ ਬਾਲਕੋਨੀ ਤੋਂ ਇੱਕ ਹਿਸਾਬ ਦੇ ਨਾਲ ਜਿਹੜੇ ਆ ਡਿੱਗੇ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਇਦਾਂ ਦੀਆਂ ਕਈ ਘਟਨਾਵਾਂ ਪਹਿਲਾਂ ਵੀ ਹਰਜੋਤ ਸਿੰਘ ਜੀ ਵਾਪਰ ਚੁੱਕੀਆਂ ਆ। ਰੀਸੈਂਟਲੀ ਯਾਦ ਹੋਣਾ ਹਰਜੋਤ ਸਿੰਘ ਜੀ, ਇਦਾਂ ਹੀ ਬਾਹਰ ਹੀ ਕਿਤੇ ਗਏ ਸੀਗੇ ਮੁਲਕ ਦੇ ਵਿੱਚ, ਉਹ ਕੁੜੀ ਬਾਅਦ ਚ ਲੱਭੀ ਹੋਈ ਨਹੀਂ, ਬਾਅਦ ਦੇ ਵਿੱਚ ਉਹ ਪਤਾ ਲੱਗਾ ਵੀ ਉਸ ਨੂੰ ਮਾਰਤਾ ਜਾਂ ਕਿੱਦਾਂ ਜਿਹੜਾ ਉਹ ਹੋਇਆ, ਉਹ ਵੀ ਸੀਗੀ। ਸੋ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਜਿਹੜੀ ਜ਼ਰੂਰਤ ਆ। ਫਰਟਰਨਿਟੀ ਦੇ ਵਿੱਚ ਜਾਣ ਨੂੰ ਨਿਆਣੇ ਕਾਹਲੇ ਹੁੰਦੇ ਆ ਵੀ ਫਨ ਕਰਾਂਗੇ, ਇੰਜੋਏ ਕਰਾਂਗੇ, ਖਾਸ ਕਰਕੇ ਜਦੋਂ ਇਦਾਂ ਦਾ ਮਾਹੌਲ ਹੋਵੇ ਹਰਜੋਤ ਸਿੰਘ ਜੀ ਵੀ ਘਰੇ ਜਦੋਂ ਰੋਕਦੇ, ਆਬਵੀਅਸਲੀ ਗਲਤ ਚੀਜ਼ਾਂ ਤੋਂ ਰੋਕਦੇ, ਬਾਹਰ ਜਦੋਂ ਜਾ ਕੇ ਖੁੱਲ੍ਹ ਮਿਲਦੀ ਆ ਤੇ ਫਿਰ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਕੰਟਰੋਲ ਕਿੱਦਾਂ ਕਰਨਾ, ਐਂਡ ਕਿੱਥੇ ਆ ਜਿਹੜਾ ਉਹ ਜਾ ਕੇ, ਤੇ ਉਹ ਹਾਸੇ ਦਾ ਮੜਾਸਾ ਜਿਹੜਾ ਉਹ ਇਸ ਤਰੀਕੇ ਦੇ ਨਾਲ ਬਣਾ ਕੇ ਬਹਿ ਜਾਂਦੇ ਆ। ਸੋ ਇਹ ਬਹੁਤ ਮਾੜੀ ਜਿਹੜੀ ਆ ਚੀਜ਼ ਜਿਹੜੀ ਆ ਸਥਿਤੀ ਆ ਉਹ ਬਣੀ ਪਈ ਹੈਗੀ ਆ।